ਹੁਣ ਕਹਿੰਦਾ ਤੀਜੇ ਨੰਬਰ ਤੇ ਜਿਹੜੇ ਨੇ ਨਾ, ਕਹਿੰਦਾ ਉਹ ਮਨੁੱਖ ਨਹੀਂ ਹੈਗੇ। ਉਹ ਕੀ ਕਰਦੇ ਨੇ? ਆਪਣੇ ਹਿੱਤ, ਆਪਣੇ ਭਲੇ ਲਈ ਨਾਸ਼ ਕਰੇ ਪਰ ਕਾ ਹਿੱਤ, ਤੇ ਨਰ ਰਾਖਸ਼ ਜਗ ਮਾਹੀ। ਕਹਿੰਦਾ ਜਿਹੜਾ ਬੰਦਾ ਆਪਣਾ ਸਵਾਰਨ ਦੇ ਲਈ ਦੂਜੇ ਦਾ ਨੁਕਸਾਨ ਕਰ ਦਿੰਦਾ ਨਾ, ਕਹਿੰਦਾ ਉਹਨੂੰ ਮੈਂ ਬੰਦਾ ਹੀ ਨਹੀਂ ਗਿਣਦਾ, ਮੈਂ ਤੇ ਕਹਿੰਦਾ ਉਹ ਰਾਖਸ਼ ਹੈ। ਔਰ ਐਸੇ ਲੋਕਾਂ ਦੀ ਗਿਣਤੀ ਬਹੁਤ ਹੈ ਸੰਸਾਰ 'ਚ। ਅੱਗੇ ਵਧਣਾ ਹੀ ਇਹਨੂੰ ਸਮਝਿਆ ਜਾਂਦਾ ਹੈ ਵੀ ਦੂਜੇ ਦੇ ਸਿਰ ਤੇ ਪੈਰ ਰੱਖੋ, ਫਿਰ ਅੱਗੇ ਵਧ ਸਕਦੇ ਹੋ। ਤੇ ਅੱਗੇ ਵਧਣਾ ਹੀ ਕਿਉਂ ਹੈ? ਬਰਾਬਰ ਨਹੀਂ ਚੱਲ ਸਕਦੇ, ਪਰ ਅੱਗੇ ਵਧਣਾ ਆਪਾਂ, ਅੱਗੇ ਵਧਣਾ, ਫਿਰ ਧਰੋ ਸਿਰ ਤੇ ਪੈਰ, ਅੱਗੇ ਲੰਘ ਜਾਓ। ਸੰਸਾਰ ਇਹੀ ਗੱਲ ਸਾਨੂੰ ਸਮਝਾਉਂਦਾ, ਕਹਿੰਦਾ ਅੱਗੇ ਵਧਣਾ ਤੇ ਫਿਰ ਤੁਹਾਨੂੰ ਕਿਸੇ ਨੂੰ ਹਰਾਉਣਾ ਪਏਗਾ, ਜਿੱਤਣਾ ਤੇ ਤੁਹਾਨੂੰ ਹਰਾਉਣਾ ਪਏਗਾ। ਔਰ ਬੰਦਾ ਓਨਾ ਜਿੱਤ ਤੇ ਜ਼ੋਰ ਨਹੀਂ ਲਾਉਂਦਾ ਜਿੰਨਾ ਦੂਜੇ ਨੂੰ ਹਰਾਉਣ ਤੇ ਲਾਉਂਦਾ ਹੈ। ਆਪਣੀ ਜਿੱਤ ਬਾਰੇ ਤੇ ਸੋਚਦਾ ਹੀ ਨਹੀਂ। ਕਹਿੰਦਾ ਇਹ ਤੀਜੇ ਬੰਦੇ ਨੇ, ਇਹਨਾਂ ਨੂੰ ਮੈਂ ਕਹਿੰਦਾ ਰਾਖਸ਼ ਨੇ। ਕਿਉਂ? ਕਿਉਂਕਿ ਇਹਨਾਂ ਨੇ ਆਪਣਾ ਸਵਾਰਨ ਦੇ ਲਈ ਹਮੇਸ਼ਾ ਦੂਜੇ ਦਾ ਗਵਾਇਆ ਹੈ। ਆ ਦੇਖੋ ਨਾ, ਜਿਹੜੇ ਬੰਦੇ ਮਿਲਾਵਟ ਕਰਦੇ ਨੇ, ਇਹ ਰਾਖਸ਼ਾਂ ਤੋਂ ਘੱਟ ਨੇ? ਆ ਤੁਸੀਂ ਦੇਖੋ, ਸੋਸ਼ਲ ਮੀਡੀਆ ਭਰਿਆ ਪਿਆ, ਕੋਈ ਚੀਜ਼ ਐਸੀ ਨਹੀਂ। ਮਿਲਾਵਟ ਤੇ ਛੱਡੋ, ਅਸਲ ਤੇ ਹੈ ਹੀ ਕੋਈ ਚੀਜ਼ ਨਹੀਂ। ਮਿਲਾਵਟ ਤੇ ਤਾਂ ਹੋਵੇਗਾ ਨਾ ਕੁਝ ਅਸਲ ਹੋਏਗਾ, ਕੋਈ ਨਕਲ ਹੋਏਗਾ। ਅਸਲ ਹੀ ਨਹੀਂ ਹੈਗਾ, ਜ਼ਹਿਰ ਪਰੋਸਿਆ ਜਾ ਰਿਹਾ। ਨਕਲੀ ਦੁੱਧ, ਨਕਲੀ ਦਹੀਂ, ਨਕਲੀ ਸਭ ਕੁਝ। ਪਾਣੀ ਪਾ ਲਿਆ ਕਰੋ, ਕੁਝ ਨਹੀਂ ਕਹਿੰਦਾ, ਪਾਣੀ ਪਾ ਲਿਆ ਕਰੋ ਘੱਟ ਤੋਂ ਘੱਟ ਵੀ ਚਲੋ ਜ਼ਿਆਦਾ ਹੀ ਜੇ ਹਲਕ ਪਿਆ ਹੋਇਆ, ਪਾਣੀ ਪਾ ਲਓ, ਵੀ ਚਲੋ ਕੋਈ ਗੱਲ ਨਹੀਂ, ਵੀ ਲੀਟਰ ਦਾ ਤਿੰਨ ਲੀਟਰ ਬਣਾ ਲਓ। ਜਿਹੜਾ ਪੀਏਗਾ ਉਹਦਾ ਨੁਕਸਾਨ ਤੇ ਨਹੀਂ ਹੁੰਦਾ, ਘੱਟ ਤੋਂ ਘੱਟ ਚਲੋ ਪਾਣੀ ਚਲਾ ਜਾਏਗਾ ਅੰਦਰ। ਪਰ ਜੇਕਰ ਆਪਾਂ ਜ਼ਹਿਰ ਬਣਾ ਕੇ ਲੋਕਾਂ ਦੇ ਬੱਚਿਆਂ ਨੂੰ ਪਿਆ ਰਹੇ ਹਾਂ ਤੇ ਸਾਡਾ ਭਲਾ ਕਿੱਥੇ ਹੋਣਾ ਹੈ? ਪਰ ਬੰਦੇ ਸੋਚਦੇ ਨਹੀਂ, ਕਿਉਂਕਿ ਦੈਂਤ ਬਣ ਗਿਆ ਨਾ ਬੰਦਾ, ਰਾਖਸ਼ ਬਣ ਗਿਆ। ਆਪਣੇ ਛੋਟੇ ਜਿਹੇ ਲਾਭ ਦੇ ਲਈ ਉਹ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦਾ ਹੈ, ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦਾ ਹੈ। ਇਹਨਾਂ ਨੂੰ ਤੁਸੀਂ ਰਾਖਸ਼ ਹੀ ਕਹੋਗੇ ਜੀ। ਨਕਲੀ ਦਵਾਈਆਂ ਵੇਚੀ ਜਾਂਦੇ ਨੇ, ਨਕਲੀ ਫਲ ਫਰੂਟ ਵੇਚੀ ਜਾਂਦੇ ਨੇ, ਨਕਲੀ ਚੌਲ ਬਣਦੇ ਪਏ ਨੇ, ਨਕਲੀ ਕਣਕ ਬਣਦੀ ਪਈ ਹੈ, ਨਕਲੀ ਫਲ ਬਣਦੇ, ਸਭ ਕੁਝ ਜ਼ਹਿਰ। ਕਿਸ ਲਈ?
ਕਹਿੰਦਾ ਐਸੇ ਬੰਦਿਆਂ ਨੂੰ ਤੇ ਮੈਂ ਬੰਦੇ ਮੰਨਦਾ ਹੀ ਨਹੀਂ, ਉਹ ਰਾਖਸ਼ ਨੇ, ਬੰਦੇ ਨਹੀਂ ਹੈਗੇ, ਰਾਖਸ਼। ਆਪਣਾ ਨੁਕਸਾਨ ਕਰਨ ਵਾਲਾ ਕੌਣ ਹੈ ਅੱਜ ਦੇ ਸਮੇਂ 'ਚ? ਕੋਈ ਵੀ ਨਹੀਂ ਹੈਗਾ। ਦੂਜੇ ਦਾ ਨੁਕਸਾਨ ਕਰਨ ਨੂੰ ਹਰ ਬੰਦਾ ਤਿਆਰ ਬੈਠਾ ਹੈ, ਕਹਿੰਦਾ ਲੈ ਹੁਣੇ ਕਰ ਦਿੰਦੇ ਆ। ਤੇ ਮੈਂ ਕਈ ਵਾਰੀ ਨਾ ਇਹ ਕਹਿੰਦਾ ਕਿ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਖਾਂਤ ਹੈ, ਅਗਰ ਕਿਸੇ ਦਾ ਭਲਾ ਕਰਨਾ ਅਸੀਂ ਬੱਤੀ ਵਾਰੀ ਸੋਚਦੇ ਹਾਂ, ਸੋਚਦੇ ਹਾਂ ਨਾ ਜੀ, ਕਿਸੇ ਦਾ ਕੋਈ ਕਾਰਜ ਸਵਾਰਨਾ ਹੋਵੇ, ਕਿਸੇ ਦਾ ਕੋਈ ਭਲਾ ਕਰਨਾ ਹੋਵੇ, ਵੈਸੇ ਤੇ ਕਰਦੇ ਹੀ ਨਹੀਂ ਅਸੀਂ ਕਿਸੇ ਦਾ ਭਲਾ, ਪਰ ਫਿਰ ਵੀ ਚਲੋ ਜੇਕਰ ਤੁਹਾਨੂੰ ਲੱਗਦਾ ਨਾ ਵੀ ਚਲੋ ਕਰ ਦਿੰਦੇ ਹਾਂ, ਫਿਰ ਤੁਸੀਂ ਵੇਖਦੇ ਹੋ ਵੀ ਇਹ ਇਹਦਾ ਭਲਾ ਕਰਨ ਯੋਗ ਹੈ ਬੰਦਾ, ਇਹ ਬੰਦਾ ਠੀਕ ਹੈ, ਵੀ ਜਿਹਦਾ ਮੈਂ ਸਵਾਰਨਾ ਬੰਦਾ ਠੀਕ ਹੈ, ਕਿੰਨੇ ਵਾਰੀ ਸੋਚਦੇ ਹਾਂ। ਤੇ ਜਦੋਂ ਪਿਆਰਿਓ ਕਿਸੇ ਦਾ ਬੁਰਾ ਕਰਨਾ ਹੋਵੇ ਸੋਚਦੇ ਹਾਂ ਵੀ ਰੁਕ ਜੀ, ਇਹਦਾ ਬੁਰਾ ਕਰਨ ਦੇ ਯੋਗ ਵੀ ਹੈ ਕਿ ਨਹੀਂ? ਨਾ, ਫਿਰ ਨਹੀਂ ਸੋਚਦੇ, ਫਿਰ ਤੇ ਆਪਾਂ ਨਾਲ ਦੀ ਨਾਲ ਤਤਕਾਲ ਤਤ ਛਿਨ ਬੁਰਾ ਕਰ ਦਿੰਦੇ ਹਾਂ। ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਨਹਿ ਬਿਲੰਬ ਧਰਮੰਗ, ਭਲਾ ਕਰਨ ਲੱਗਿਆਂ ਦੇਰੀ ਨਹੀਂ ਕਰਨੀ। ਬਿਲੰਬ ਪਾਪੰਗ, ਬੁਰਾ ਕਰਨਾ ਹੈ, ਪਾਪ ਕਰਨਾ ਹੈ, ਗੁਨਾਹ ਕਰਨਾ ਹੈ ਤੇ ਵਿਲੰਬ ਕਰ, ਦੇਰੀ ਕਰ। ਜਿਹੜਾ ਕੰਮ ਕਰਨ ਲੱਗਿਆ ਤੁਸੀਂ ਸੋਚਣ ਲੱਗ ਪਏ ਨਾ, ਦੇਖੋ ਸੋਚਣਾ ਚੰਗੀ ਗੱਲ ਹੈ, ਸੋਚ ਵਿਚਾਰ ਕੇ ਕਰਨਾ ਚਾਹੀਦਾ, ਪਰ ਦੋ ਤਰ੍ਹਾਂ ਦੇ ਬੰਦੇ ਨੇ, ਇੱਕ ਉਹ ਨੇ ਜਿਹੜੇ ਸੋਚਦੇ ਹੀ ਰਹਿੰਦੇ ਨੇ, ਕਰਦੇ ਹੀ ਨਹੀਂ, ਤੇ ਇੱਕ ਉਹ ਬੰਦੇ ਨੇ ਜਿਹੜੇ ਕਰ ਦਿੰਦੇ ਨੇ, ਸੋਚਿਆ ਕਦੀ ਹੈ ਹੀ ਨਹੀਂ। ਇਹ ਦੋਨੋਂ ਬੰਦੇ ਅਸਫਲ ਨੇ। ਕੋਈ ਵੀ ਕੰਮ ਕਰਨਾ ਸੋਚਣਾ ਚਾਹੀਦਾ, ਪਰ ਜੇਕਰ ਤੁਸੀਂ ਸੋਚਦੇ ਹੀ ਰਹੋਗੇ ਤੇ ਕਰੋਗੇ ਕਦੋਂ? ਭਲਾ ਕਰਨ ਲੱਗਿਆ ਅਸੀਂ ਸੋਚਦੇ ਹਾਂ, ਕਰੀਏ ਨਾ ਕਰੀਏ, ਕਰੀਏ ਨਾ ਕਰੀਏ, ਬੁਰਾ ਝਟ ਕਰ ਦਿੰਦੇ ਹਾਂ। ਮਹਾਰਾਜ ਕਹਿੰਦੇ ਬੁਰਾ ਕਰਦਿਆਂ ਤੈਨੂੰ ਜ਼ਰੂਰ ਸੋਚਣਾ ਚਾਹੀਦਾ ਹੈ, ਥੋੜ੍ਹਾ ਰੁਕ ਜਾਣਾ ਚਾਹੀਦਾ ਹੈ, ਥੋੜ੍ਹਾ ਉਡੀਕ ਕਰਨੀ ਚਾਹੀਦੀ ਹੈ। ਚਲੋ ਬੁਰਾ ਹੀ ਕਰਨਾ ਹੈ, ਕੱਲ੍ਹ ਕਰ ਲਾਂਗੇ, ਪਰਸੋਂ ਕਰ ਲਾਂਗੇ, ਕਰ ਲਾਂਗੇ। ਭਲਾ ਕਰਦਿਆਂ ਸੋਚਦਿਆਂ ਕੋਈ ਨਹੀਂ, ਭਲਾ ਹੀ ਕਰਨਾ, ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਕਰ ਲਾਂਗੇ, ਤੇ ਜਦੋਂ ਕੱਲ੍ਹ ਪਰਸੋਂ ਤੇ ਗੱਲ ਅੱਪੜ ਜਾਂਦੀ ਫਿਰ ਤੁਸੀਂ ਕਰਦੇ ਨਹੀਂ। ਇਸੇ ਤਰ੍ਹਾਂ ਬੁਰਾ ਹੈ, ਜੇਕਰ ਥੋੜ੍ਹਾ ਸਮਾਂ ਤੁਸੀਂ ਟਾਲ ਦਿਓਗੇ ਬੁਰਾ ਵੀ ਨਹੀਂ ਕਰੋਗੇ।